ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪਾਕਿਸਤਾਨ ਅਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦੀ ਸੱਚਾਈ ਆਖਰ ਸਾਹਮਣੇ ਆ ਹੀ ਗਈ। ਕੌਣ ਆਪਣੀ ਬੁੱਕਲ ਦੇ ਵਿੱਚ ਸੱਪ ਪਾਲ ਰਿਹਾ ਹੈ? ਉਹ ਕਦੇ ਸੱਪ ਅੱਤਵਾਦ ਦਾ ਰੂਪ ਬਣ ਕੇ ਕਦੇ ਡੰਗਦਾ ਹੈ ਪਾਕਿਸਤਾਨ ਨੂੰ, ਕਦੇ ਡੰਗਦਾ ਹੈ ਦੇਸ਼ ਦੀਆਂ ਹੋਰ ਕੰਟਰੀਆਂ ਨੂੰ ਤੇ ਖਾਸ ਕਰਕੇ ਭਾਰਤ ਨੂੰ। ਇੱਕ ਪਾਸੇ ਛੱਬੀ ਨਿਰਦੋਸ਼ ਲੋਕ ਮਾਰੇ ਗਏ ਇਹਨਾਂ ਅੱਤਵਾਦੀਆਂ ਵੱਲੋਂ, ਲੇਕਿਨ ਆਪਰੇਸ਼ਨ ਸਿੰਦੂਰ ਹੋਇਆ। ਅਸੀਂ ਸਲੂਟ ਕਰਦੇ ਹਾਂ ਦੇਸ਼ ਦੇ ਜਵਾਨਾਂ ਨੂੰ, ਦੇਸ਼ ਦੇ ਸੈਨਿਕਾਂ ਨੂੰ ਕਿ ਜਿਨ੍ਹਾਂ ਨੇ ਨੌ ਟਿਕਾਣੇ ਅੱਤਵਾਦ ਦੇ ਢਹਿ ਢੇਰੀ ਧਵਸਤ ਕਰ ਦਿੱਤੇ। ਤੇ ਦੂਸਰੇ ਪਾਸੇ ਜਿਹੜੇ ਕਹਿੰਦੇ ਨੇ ਕਿ ਅਸੀਂ ਅੱਤਵਾਦੀਆਂ ਨੂੰ ਸ਼ਹਿ ਨਹੀਂ ਦਿੰਦੇ, ਕੋਈ ਟ੍ਰੇਨਿੰਗ ਵਾਲੇ ਕੈਂਪ ਨਹੀਂ ਹੈਗੇ, ਅਸੀਂ ਤਾਂ ਆਪ ਜਿਹੜਾ ਹੈ ਦੁਖੀ ਹਾਂ ਅੱਤਵਾਦ ਤੋਂ। ਅੱਜ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ। ਉਸ ਫੈਸਲੇ ਦੇ ਵਿੱਚ ਜਿੰਨੇ ਅੱਤਵਾਦੀਆਂ ਦੇ ਘਰ ਢਹਿ ਨੇ, ਸ਼ਹਿਬਾਜ਼ ਸਾਹਿਬ ਜੀ ਕਹਿੰਦੇ ਕਿ ਉਹ ਘਰ ਬਣਾ ਕੇ ਦਿਆਂਗੇ ਤੁਹਾਨੂੰ, ਤੇ ਦੂਸਰੇ ਪਾਸੇ ਪਰ ਅੱਤਵਾਦੀ ਜਿੰਨੇ ਅੱਤਵਾਦੀ ਮਾਰੇ ਗਏ ਨੇ, ਇੱਕ ਕਰੋੜ ਰੁਪਏ ਪਰ ਅੱਤਵਾਦੀ ਦੇ ਪਰਿਵਾਰ ਨੂੰ ਦਿੱਤਾ ਜਾਵੇਗਾ। It means ਜਿਹੜੇ ਮਸੂਦ ਅਜ਼ਹਰ ਨੇ, ਜਿਹੜੇ ਮੇਨ ਪਾਕਿਸਤਾਨੀ ਨੇ, ਉਹਨਾਂ ਨੂੰ ਤਾਂ ਚੌਦਾਂ ਕਰੋੜ ਮਿਲੇਗਾ, ਨਾਲ ਉਹਨਾਂ ਨੂੰ ਘਰ ਵੀ ਬਣਾ ਕੇ ਦਿੱਤੇ ਜਾਣਗੇ। ਤੇ ਫਿਰ ਇਹ ਕਹਿ ਕੇ ਪੱਲਾ ਝਾੜ ਦੇਣਾ ਕਿ ਅਸੀਂ ਅੱਤਵਾਦ ਨੂੰ ਸ਼ਹਿ ਨਹੀਂ ਦਿੰਦੇ, ਅੱਤਵਾਦ ਤੋਂ ਅਸੀਂ ਖੁਦ ਦੁਖੀ ਹਾਂ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਖਬਰ ਆ ਰਹੀ ਹੈ, ਪਾਕਿਸਤਾਨ ਸਰਕਾਰ ਜੈਸ਼-ਏ ਮੁਹੰਮਦ ਦੇ ਮੁਖੀ ਅਮਰੀਕਾ ਵੱਲੋਂ ਦਹਿਸ਼ਤਗਰਦ ਦਹਿਸ਼ਤਗਰਦ ਐਲਾਨੇ ਮਸੂਦ ਅਜ਼ਹਰ ਨੂੰ, ਹਾਲਾਂਕਿ ਅਮਰੀਕਾ ਨੇ ਉਸ ਨੂੰ ਦਹਿਸ਼ਤਗਰਦ ਐਲਾਨਿਆ ਹੋਇਆ ਹੈ, ਅਜ਼ਹਰ ਨੂੰ ਹਾਲੀਆ ਭਾਰਤੀ ਹਵਾਈ ਹਮਲਿਆਂ ਵਿੱਚ ਮਾਰੇ ਗਏ ਉਸ ਦੇ ਚੌਦਾਂ ਪਰਿਵਾਰਕ ਜੀਆਂ ਦੀ ਮੌਤ ਤੇ ਮੁਆਵਜ਼ੇ ਵਜੋਂ ਚੌਦਾਂ ਕਰੋੜ ਰੁਪਏ ਦੀ ਅਦਾਇਗੀ ਕਰ ਕਰੇਗੀ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਵੱਲੋਂ ਪ੍ਰੈਸ ਰਿਲੀਜ਼ ਅਨੁਸਾਰ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਨੇ ਹਮਲਿਆਂ ਵਿੱਚ ਮਾਰੇ ਗਏ ਲੋਕਾਂ ਦੇ ਕਾਨੂੰਨੀ ਵਾਰਸਾਂ ਦੀ ਵਿਆਪਕ ਸਹਾਇਤਾ ਅਤੇ ਪ੍ਰਤੀ ਮ੍ਰਿਤਕ ਇੱਕ ਕਰੋੜ ਰੁਪਏ ਦੇਣ ਦਾ ਐਲਾਨ ਕੀਤਾ ਹੈ। ਯਾਨੀ ਕਿ ਸੱਪ ਪਾਲੇ ਨੇ ਆਪਣੀ ਬੁੱਕਲ ਦੇ ਵਿੱਚ। ਭਾਰਤ ਵੱਲੋਂ ਆਪਰੇਸ਼ਨ ਸਿੰਦੂਰ ਤਹਿਤ ਕੀਤੇ ਗਏ ਹਵਾਈ ਹਮਲਿਆਂ ਵਿੱਚ ਬਹਾਵਲਪੁਰ ਦਹਿਸ਼ਤੀ ਕੈਂਪਾਂ ਨੂੰ ਨਿਸ਼ਾਨਾ ਬਣਾਇਆ ਗਿਆ, ਜੋ ਪਾਕਿਸਤਾਨ ਦਾ ਬਾਰ੍ਹਵਾਂ ਸਭ ਤੋਂ ਵੱਡਾ ਸ਼ਹਿਰ ਅਤੇ ਜੈਸ਼-ਏ ਮੁਹੰਮਦ ਦਾ ਗੜ੍ਹ ਹੈ। ਲਾਹੌਰ ਤੋਂ ਕਰੀਬ ਚਾਰ ਸੌ ਕਿਲੋਮੀਟਰ ਦੂਰ ਇਸ ਸ਼ਹਿਰ ਵਿੱਚ ਜਾਮੀਆ ਮਸਜਿਦ ਸੁਭਾਨ ਅੱਲਾ ਵਿਖੇ ਜੈਸ਼-ਏ ਮੁਹੰਮਦ ਦਾ ਮੁੱਖ ਦਫ਼ਤਰ ਹੈ, ਜਿਸ ਨੂੰ ਉਸਮਾਨ ਅਲੀ ਕੈਂਪਸ ਵੀ ਕਿਹਾ ਜਾਂਦਾ ਹੈ। ਯਾਨੀ ਕਿ ਜਿਹੜੇ ਅਜ਼ਹਰ ਮਜ਼ਹੂ ਮਸੂਦ ਅਜ਼ਹਰ ਨੇ ਦਹਿਸ਼ਤਗਰਦ ਅੱਤਵਾਦੀ ਘੋਸ਼ਿਤ ਕੀਤਾ ਹੋਇਆ ਹੈ ਅਮਰੀਕਾ ਨੇ, ਇਸ ਦੇ ਬਾਵਜੂਦ ਵੀ ਉਹਨਾਂ ਨੂੰ ਚੌਦਾਂ ਕਰੋੜ ਮਿਲੇਗਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਉਹ ਰੋ ਰਿਹਾ ਸੀ ਕਿ ਚੰਗਾ ਹੁੰਦਾ ਜੇ ਮੈਂ ਵੀ ਮਰ ਜਾਂਦਾ। ਉਸ ਦੇ ਪਰਿਵਾਰ ਦੇ ਚੌਦਾਂ ਜੀ ਮਰੇ ਨੇ। ਇਸ ਤੋਂ ਇਲਾਵਾ ਹੋਰ ਵੀ ਅੱਤਵਾਦ ਦੇ ਉਹ ਸਰਗਨਾ ਦੇ ਬੰਦੇ ਨੇ ਜਿਨ੍ਹਾਂ ਨੂੰ ਪਾਕਿਸਤਾਨ ਦੀ ਸਰਕਾਰ ਇੱਕ ਇੱਕ ਕਰੋੜ ਰੁਪਈਆ ਦੇਵੇਗੀ। ਅੱਗੇ ਲਿਖਿਆ ਹੋਇਆ ਹੈ, ਜਿਹੜੇ ਉਹਨਾਂ ਦੇ ਘਰ ਢਹਿ ਗਏ ਨੇ ਮਿਜ਼ਾਈਲਾਂ ਦੇ ਨਾਲ, ਭਾਰਤੀ ਸੈਨਿਕਾਂ ਦੇ ਹਮਲੇ ਨਾਲ, ਉਹ ਘਰ ਵੀ ਵਧੀਆ ਤਰੀਕੇ ਨਾਲ ਪਾਕਿਸਤਾਨ ਦੀ ਸਰਕਾਰ ਵੱਲੋਂ ਬਣਾ ਕੇ ਦਿੱਤੇ ਜਾਣਗੇ। ਇਹ ਨੇ ਪਾਕਿਸਤਾਨ ਦੇ ਕੰਮ। ਤੇ ਫਿਰ ਪਾਕਿਸਤਾਨ ਕਹਿੰਦਾ ਹੈ ਕਿ ਸਾਨੂੰ ਤਾਂ ਅੱਤਵਾਦ ਦਾ ਪਤਾ ਹੀ ਨਹੀਂ। ਧੰਨਵਾਦ।